ਆਹ ਕੋਈ ਨਾ ਕਹਣਾ ਜਿਹੜੇ ਤੁਸੀਂ ਜੀ ਦੀ ਮੱਤ ਤੋਂ ਵਿਚਾਰ ਚੋੜੀ ਮੈਂ ਨਾ ਕਦੇ ਮਜੀਠੇ ਦੇ ਹੱਕ 'ਚ ਬੋਲਿਆ ਨਾ ਬੋਲਣਾ ਮੈਂ ਇਹ ਕਹਿ ਰਿਹਾ ਕਿ ਜੀ ਐਸੀ ਜਿਹੜਾ ਪਰਚਾ ਦਰਜ ਕੀਤਾ ਹੈ ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਜਿਹੜਾ ਮੈਂ ਕੀਤਾ ਹੈ ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ ਸਾਢੇ 3 ਸਾਲ ਰੋਲ ਕੇ ਰੱਖਿਆ ਮਜੀਠੇ ਦੇ ਪਰਚਾ ਮੈਂ ਦਰਜ ਕੀਤਾ ਹੈ ਮੰਜੀਠਿਆ ਜੇੜ ਮੇਰੇ ਕਰਕੇ ਗਿਆ ਮੰਜੀਠਿਆ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੇ ਦੇ ਨਾਲ ਨਾ ਮੈਂ ਕਦੇ ਕਰਾਂ ਨਾ ਉਹ ਮੇਰੇ ਨਾਲ ਕਰੇ ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ ਐਸੀ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੇ ਦੇ ਪਰਚਾ ਦਰਜ ਕੀਤਾ ਸੀ ਇਹ ਅੰਦਰ ਗਿਆ ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ ਸਾਢੇ 3 ਸਾਲ ਉਹ ਕੇਸ ਨੂੰ ਅੱਗੇ ਵਧਾਇਆ ਨਹੀਂ ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ ਉਹਨਾਂ ਨੂੰ ਵਿੱਚ ਨਹੀਂ ਪਾਇਆ ਤੇ ਕੱਲਾ ਮਜੀਠੀਏ ਨੂੰ ਬੁਲਾਉਂਦੇ ਰਹੇ ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ ਉਹ ਪਰਚਾ ਫੇਲ ਕਰਤਾ ਆ ਜਿਹੜਾ ਹੁਣ ਪਰਚਾ ਹੈ ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ बतौर ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ ਇਹਦੇ ਕਿ ਨਸ਼ਿਆਂ ਦੇ ਪੈਸੇਦਾਰ ਕਲੇਮ ਦੇਣ ਦਾ ਕੋਈ ਗੱਲ ਨਹੀਂ ਹੈ ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲੈਣਾ ਪਾ ਕੇ ਉਸ ਤੋਂ ਬਾਅਦ ਵਿਜੀਲੈਂਸ ਵਿਜੀਲੈਂਸ ਹੈ ਜਿਹੜੀ ਉਹ ਕਰਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ ਨਸ਼ੇਦਿਆਂ ਨੂੰ ਨਹੀਂ ਕਰਦੀ ਇਹ ਸਹੀ ਗੱਲ ਮੂਹਰੇ ਨਹੀਂ ਲੈ ਕੇ ਆਉਂਦੇ पर मैं फिर भी कह देना कि जे थोनू ए परचे विच मेरी कीते जरूरत है मेरी गवाही दी जरूरत है मैं जीटीए ਦੇ ਖਿਲਾਫ ਵੀ ਆ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ ਤਾਂ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਐ ਮੈਂ ਇਸ ਕੋਈ ਵੀ ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਹੈ ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ ਉਹਦੇ ਹੱਕ ਉਹਦੇ ਖਿਲਾਫ ਮੈਨੂੰ ਜਿੱਥੇ ਮਰਜੀ ਲੈ ਜਾਓ ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਐ ਤੇ ਅੱਗੇ ਉਹਨੂੰ ਵੀ ਖੜਾ ਰਹਾਗਾ ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਿਹਾ ਹੈ ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਹੈ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ ਤੇ ਉਹ ਅੱਜ ਵੀ ਥੋੜਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹ ਜਿੱਦੇ ਹੀ ਪਰਚਾ ਦਰਜ ਕਰਦੇ ਉਹ ਇੱਕ ਬੜਾ ਤਗੜਾ ਖਿਡਾਰੀ ਹੈ 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ ਦਾਗੁਰੇ ਤੇ ਕੋਈ ਨਹੀਂ ਲੇਕਿਨ ਉਹਨੂੰ ਵੀ ਝੂਠੇ ਕੇਸਾਂ 'ਚ ਲਿਵੇੜਨਾ ਚਾਹੁੰਦੇ ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ ਮੇਰਾ ਪਜਿੱਠੀਏ ਦੇ ਨਾਲ ਨਾ ਕੋਈ ਡੌਲ ਸਾਂਝੀ ਹੈ ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਰੀਕਾਲ ਹੈ ਨਾ ਮੈਂ ਉਹਨਾਂ ਕਦੇ ਹੱਥ ਮਲਾਵਾ ਨਾ ਮੇਰੀ ਇਹ ਤਾਂ ਗੱਲ ਹੈ ਮੈਂ ਜਿਹੜਾ ਪਰਚਾ ਮੈਂ ਕੀਤਾ ਸੀ ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ ਕੱਲ ਨੂੰ ਵੀ ਸਟੈਂਡ ਕਰਾਂਗਾ ਤਾਂ ਅੱਗੇ ਨੂੰ ਵੀ ਕਰਾਂਗਾ ਸਰ ਉਹਨਾਂ ਦਾ ਕਹਿਣਾ ਹੈ ਤੁਸੀਂ ਤੁਸੀਂ ਅਪੋਰਚਨ ਦਰਿਆ ਜਿਹੜੀ ਤੁਹਾਡੀ ਇਨਕੁਆਰੀ ਨੰਬਰ ਮੇਰੀ ਇਨਕੁਆਰੀ ਖੋਲਦੇ ਨੂੰ ਤਾਂ ਉਹਨਾਂ ਨੂੰ ਸਾਢੇ 3 ਸਾਲ ਹੋ ਗਏ ਵੀਰੇ ਸਾਢੇ 3 ਸਾਲ ਚ ਦਾ ਮੈਂ ਡਰਿਆ ਹੁਣ ਕੋਣ ਕਿਹੜੀ ਇਨਕੁਆਰੀ ਖੋਲਣੀ ਹੈ ਉਹਨਾਂ ਨੇ ਤਾਂ ਸਾਢੇ 3 ਸਾਲ ਮੇਰਾ ਬਾਲ ਵਾਲ ਛਾੜ ਲਿਆ ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾੜ ਲਏ ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾੜ ਲਈ ਪੂਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ ਖੈੜ ਦੇ ਨੂੰ ਪੁੱਛ ਲਿਆ ਸਾਰੇ ਪੰਜਾਬ ਦੇ ਨੂੰ ਪੁੱਛ ਲਿਆ ਬਾਹਰਲੇ ਦੇਸ਼ਾਂ 'ਚ ਪੁੱਛ ਲਿਆ ਮੇਰਾ 250 ਏਕੜ ਕਹਿੰਦੇ ਸੀ ਮੈਂ ਕਿਹਾ ਦੱਸੇ ਦਿਓ ਕਿੱਥੇ ਪਿਆ ਯਾਰ ਮੈਂ ਉਹ 250 ਏਕੜ 'ਤੇ ਕਾਬਜੇ ਕਰਾ ਦੋ ਮਨੂੰ ਥੋੜੀ ਆਮਦਨ ਤਾਂ ਲੱਗੇ ਮੇਰੇ ਕਹਿੰਦੇ ਸੀ ਮੇਰੇ ਮੁੰਡੇ ਕੋਲ ਕਰੋੜਾਂ ਰੁਪਏ ਦੀਆਂ ਦੋ ਗੱਡੀਆਂ ਐ ਉਹ ਗੱਡੀਆਂ ਦੱਸ ਦੋ ਕਿੱਥੇ ਐ ਯਾਰ ਮੈਂ ਉਹ ਗੱਡੀਆਂ ਆਪਣੇ ਵੰਡੇ ਆਣੇ ਉਹਦਾ ਮੁੰਡਾ ਮੇਰਾ ਪੁੱਛੀ ਜਾਂਦਾ ਪਾਪਾ ਗੱਡੀ ਕਿੱਥੇ ਐ ਜਿਹੜੀ ਉਹ ਕਹਿੰਦੇ ਸੀ ਵੀ 2 ਕਰੋੜ ਕਰੋੜ ਦੀਆਂ ਗੱਡੀਆਂ ਇਹ ਸਾਰਾ ਕੁਝ ਝੂਠ ਤੇ ਖੜਾ ਕਰਦੇ ਇਹਨਾਂ ਦੀ ਅਸਲੀਅਤ ਕੋਈ ਨਹੀਂ ਹੁੰਦੀ ਹਰ ਮੈਂ ਅੱਜ ਵੀ ਕਹਿੰਨਾ ਭਾਈ ਜਿਹੜਾ ਮਿਹਦੇ ਪਰਚਾ ਕਰਨਾ ਕਰ ਲਿਓ ਇਹ ਮੇਰੇ ਤੇ ਜਿਹੜਾ ਝੂਠ ਦਾ ਪ੍ਰਚਾਰ ਕਰ ਰਹੇ ਹੋ ਇਹ ਨਹੀਂ ਚੱਲਣਾ ਪੜੇ ਵੀਰੇ ਜਿਹੜਾ ਸੱਚ ਬੋਲੇਗਾ ਜੇ ਕੋ ਬੋਲੇ ਸੱਚ ਕੂੜਾ ਚਲ ਜਾਵੇ ਜਿਹੜਾ ਵੀ ਸੱਚ ਬੋਲੇਗਾ ਜਿਹੜਾ ਪੰਜਾਬ ਦੀ ਗੱਲ ਕਰੇਗਾ ਜਿਹੜਾ ਲੋਕਾਂ ਦੀ ਗੱਲ ਕਰੇਗਾ ਉਹਦੇ ਤੇ ਪਰਚਾ ਕਰਨਗੇ ਇਹ ਡਰਾਮਾ ਕਿਆ ਕਰਦੇ ਆ ਪਹਿਲਾਂ ਇਹ ਆਪਣੇ ਬੰਦੇ ਦੇ ਪਰਚਾ ਦਿੰਦੇ ਜਿਵੇਂ ਸਿੰਗਲੇ ਦੇ ਦਿੱਤਾ ਸੀ ਆਪਣੇ ਨੋ ਤਾਂ ਪਰਚੇ ਚ ਕੱਢ ਦਿੰਦੇ ਆ ਫਿਰ ਪੰਜ ਆਪੋਜੀਸ਼ਨ ਵਾਲਿਆਂ ਦੇ ਦਿੰਦੇ ਉਹਦੇ ਗਾਰਡ ਦੇ ਵਿੱਚ ਵੀ ਦੇਖੋ ਅਸੀਂ ਆਪਣੇ ਤੇ ਵੀ ਦੇਤਾ ਤੇ ਹੁਣ ਪੰਜ ਅਸੀਂ ਆਪੋਜੀਸ਼ਨ ਨਾਲ ਠੋਕਦੇ ਫਿਰ ਆਪਣੇ ਦੇ ਦਿੰਦੇ ਆ ਫਿਰ ਪੰਜ ਆਪੋਜੀਸ਼ਨ ਦੇ ਪਹਿਲਾਂ ਸਿੰਗਲੇ ਦੇ ਦਿੱਤਾ ਫੇਰ ਕਾਂਗਰਸੀਆਂ ਦੇ ਦਿੱਤੇ ਪਰਚੇ ਪੰਜ ਉਹ ਸਿੰਗਲੇ ਦਾ ਸਿਰਫ ਦਿਖਾਉਣ ਵਾਸਤੇ ਸੀ ਬਾਅਦ ਚ ਕੱਢਦਾ ਫੇਰ ਹੁਣ ਕਲੀਨ ਚੇਟ ਦੇਤੀ ਬਾਅਦ ਦੇ ਵਿੱਚ ਇਹਨਾਂ ਨੇ ਦਿੱਤਾ ਇੱਕ ਬਠਿੰਡੇ ਦੇ ਐਮਐਲਏ ਤੇ ਫੇਰ ਪੰਜ ਕਾਂਗਰਸ ਦੇ ਦਾ ਹੁਣ ਬਠਿੰਡੇ ਦੇ ਐਮਐਲਏ ਨੂੰ ਕੱਢਦਾ ਹੁਣ ਇਹਨਾਂ ਨੇ ਦਿੱਤਾ ਜਿਲੰਦਰ ਦੇ ਐਮਐਲਏ ਤੇ ਹੁਣ ਪੰਜ-ਛਤ ਕਾਂਗਰਸੀਆਂ ਦੇ ਦੇਣਗੇ ਤੇ ਬਾਅਦ ਚ ਆਪਣੇ ਨੂੰ ਕੱਢ ਲੈਣਗੇ ਉਹਨੂੰ ਕਲੀਨ ਚੇਟ ਦੇ ਦੇਣਗੇ ਆ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ ਲੇਕਿਨ ਮੈਂ ਇੱਕ ਤੁਹਾਨੂੰ ਹੋਰ ਗੱਲ ਕਰਨੀ ਚਾਹੁੰਦਾ ਹਾਂ ਹੁਣ ਤੁਸੀਂ ਮੈਨੂੰ ਛੇੜੇ ਲਿਆ ਸਿੰਗਲੇ ਤੇ ਪਰਚਾ ਦਿੱਤਾ ਕਿਆ ਕਿਹਾ ਮੁੱਖ ਮੰਤਰੀ ਨੇ ਕਿ ਜੀ ਮੇਰੇ ਕੋਲ ਸਬੂਤ ਹੈ ਮੇਰੇ ਕੋਲ ਆਡੀਓ ਹੈ ਮੇਰੇ ਕੋਲ ਆ ਕੇ ਸਿੰਗਲਾ ਮੰਨ ਗਿਆ ਕਿ ਮੈਂ ਕਰਪਸ਼ਨ ਕੀਤੀ ਮੈਂ ਕਮਿਸ਼ਨ ਲਿਆ ਤੇ ਮੈਂ ਇਹਦੇ ਤੇ ਪਰਚਾ ਦੇ ਰਿਹਾ ਮੈਂ ਕਿਸੇ ਨੂੰ ਨਹੀਂ ਬਖਸ਼ਣਾ ਮੈਨੂੰ ਕੇਜਰੀਵਾਲ ਨੇ ਵੀ ਕਿਹਾ ਇਹ ਬਖਸ਼ਿਆ ਨਹੀਂ ਜਾਊਗਾ ਪਰਚਾ ਦਵਾਂਗੇ ਇਹਨੇ ਕਰਪਸ਼ਨ ਕੀਤੀ ਹੈ ਸਿੰਗਲੇ ਦੇ ਕੇਸ ਦਾ ਗਵਾਹ ਕੌਣ ਹੈ ਮੁੱਖ ਮੰਤਰੀ ਆਪ ਹੈ ਜਿਨੇ ਆਪ ਪਰਚਾ ਦਵਾਇਆ ਉਹੀ ਹੋਮ ਮਿਨਿਸਟਰ ਹੈ ਤੇ ਅੱਜ ਕਲੀਨ ਚਿੱਟ ਕਿਸ ਤਰ੍ਹਾਂ ਮਿਲ ਗਈ ਇਹਦਾ ਮਤਲਬ ਮੁੱਖ ਮੰਤਰੀ ਮੁੱਕਰ ਗਿਆ ਆਪਣੇ ਗਵਾਹੀ ਤੇ ਫਿਰ ਮੁੱਖ ਮੰਤਰੀ ਤੇ ਬਿਆਸੀ ਕਿਉਂ ਨਹੀਂ ਲਗਰੀ? ਕਿ ਤੂੰ ਪਹਿਲਾਂ ਝੂਠਾ ਪਰਚਾ ਦਰਜ ਕਰਾਇਆ। ਇਹ ਆਪਰਚੇ ਨੂੰ ਸਾਬਤ ਕਰੇ ਉਹ ਕਲੀਨ ਚਿੱਟ ਦੇਤੀ। ਇਹਨਾਂ ਦਾ ਕੋਈ ਦੀਨਰ ਮਾਨ ਨਹੀਂ ਹੈ। ਇਹ ਆਪਣੀ ਬਾਤ ਬੰਦਿਆਂ ਨੂੰ ਪਰਚਾ ਦਾ ਦਿਖਾਉਣ ਵਾਸਤੇ ਦਿੰਦੇ ਆ ਉਹਨਾਂ ਨੂੰ ਬਾਅਦ ਚ ਕਲੀਨ ਕਰ ਦਿੰਦੇ। ਤੇ ਸਾਡੇ ਵਰਗੇ ਜਿਹੜੇ ਜਿੰਨੇ ਕਾਂਗਰਸੀ ਹੈ। ਜਿੰਨੇ ਆਪੋਜੀਸ਼ਨ ਦੇ ਲੀਡਰ ਹੈ ਉਹਨਾਂ ਨੂੰ ਕਦੀ ਗੇਟ ਚ ਪਾ ਦਿੰਦੇ ਪਰਚਾ ਦੇ ਕੇ আর ਉਹਨੂੰ ਲਵੇੜਨ ਦੀ ਕੋਸ਼ਿਸ਼ ਕਰਦੇ। ਲੇਕਿਨ ਹਾਈ ਕੋਰਟ ਨੇ ਆਸ਼ੀਨੂ ਵੀ ਬਰੀ ਕਰਤਾ ਹਾਈ ਕੋਰਟ ਨੇ ਅਰੋੜੇ ਨੂੰ ਵੀ ਬਰੀ ਕਰਤਾ ਜਿੰਨੇ ਇਹਨਾਂ ਨੇ ਪਰਚੇ ਦਿੱਤੇ ਕਾਂਗਰਸੀਆਂ ਨੇ ਸਾਰਿਆਂ ਨੇ ਆਖਰ ਨੂੰ ਬਰੀ ਹੋ ਜਾਣਾ ਤੇ ਲੋਕਾਂ ਨੇ ਇਹਨਾਂ ਦੇ ਨਾਸਾਂ ਭੰਣੀਆਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਇਹਨਾਂ ਦੇ ਡਲੇ ਮਾਰਨੇ ਲੋਕਾਂ ਨੇ ਇਹਨਾਂ ਦੇ ਪੱਟੀਆਂ ਮਾਰਨੀ ਤੁਸੀਂ ਦੇਖਿਓ ਇਹਨਾਂ ਦਾ ਹਾਲ ਕਿਆ ਹੁੰਦਾ ਜਿਹੜਾ ਇਹਨਾਂ ਨੇ ਕਿਸਾਨਾਂ ਦਾ ਕਰਿਆ ਜਿਹੜਾ ਇਹਨਾਂ ਨੇ ਮਾਸਟਰਾਂ ਦਾ ਕਰਿਆ ਜਿਹੜੇ EMPLYEE ਦਾ ਕਰ ਰਹੇ ਜਿਹੜਾ ਇਹ ਗਰੀਬ ਦਾ ਕਰ ਰਹੇ ਇਹਨਾਂ ਦਾ ਹੋਣ ਵਾਲੇ ਦਿਨਾਂ 'ਚ ਹੋਣਾ ਹੈ ਧੰਨਵਾਦ